ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦਾਸ ਪਰਮਜੀਤ ਸਿੰਘ, ਜਨਰਲ ਸਕੱਤਰ, Civil Gunman Guard Contract Workers Trade Union Punjab। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ 28 ਸਤੰਬਰ ਦਿਨ ਐਤਵਾਰ ਨੂੰ ਸੰਗਰੂਰ ਦੀ ਧਰਤੀ ਤੇ ਠੇਕਾ ਸੰਘਰਸ਼ ਮੋਰਚਾ ਜੋ ਤੇ ਆਊਟਸੋਰਸਿੰਗ ਦਾ ਜੋ ਇਕੱਠ ਹੋ ਰਿਹਾ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ, ਉੱਥੇ ਇੱਕ ਬਹੁਤ ਵੱਡਾ ਇਕੱਠ ਪੂਰੇ ਪੰਜਾਬ 'ਚੋਂ ਹੋ ਰਿਹਾ। ਸਾਡੀ ਜਥੇਬੰਦੀ Civil Gunman Guard Contract Trade Union Punjab ਇਹਨੂੰ ਪੂਰਾ ਸਮਰਥਨ ਕਰਦੀ ਹੈ ਅਤੇ ਅਸੀਂ ਬਹੁਤ ਵੱਡੇ ਜਥੇ ਨਾਲ ਪਹੁੰਚ ਰਹੇ ਹਾਂ। ਮੈਂ ਜਨਰਲ ਸਕੱਤਰ ਪੰਜਾਬ ਹੋਣ ਕਰਕੇ ਸਾਰੇ ਗਨਮੈਨ ਅਤੇ ਗਾਰਡ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ 28 ਤਰੀਕ ਦਿਨ ਐਤਵਾਰ ਨੂੰ 10 ਵਜੇ ਸੰਗਰੂਰ ਵਿਖੇ ਪਹੁੰਚ ਕੇ ਇਸ ਵੱਡੇ ਰੋਸ ਧਰਨੇ ਵਿੱਚ ਸ਼ਾਮਲ ਹੋ। ਸਰਕਾਰ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਉਹਦੇ ਤੋਂ ਮੁੱਕਰੀ ਹੈ ਸਰਕਾਰ, ਭੱਜ ਚੁੱਕੀ ਹੈ। ਵਾਅਦੇ ਆਪਣੇ ਜੋ ਕੀਤੇ ਸਨ, ਸੋ ਉਹਨਾਂ ਨੂੰ ਉਹਨਾਂ ਦੇ ਵਾਅਦੇ ਚੇਤੇ ਕਰਾਉਣ ਵਾਸਤੇ, ਯਾਦ ਕਰਾਉਣ ਵਾਸਤੇ ਪਰਿਵਾਰਾਂ ਸਮੇਤ ਬਹੁਤ ਵੱਡਾ ਇਕੱਠ ਵੱਖ-ਵੱਖ ਯੂਨੀਅਨਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ 28 ਤਰੀਕ ਦਿਨ ਐਤਵਾਰ ਨੂੰ 10 ਵਜੇ ਸੰਗਰੂਰ ਦੀ ਧਰਤੀ ਤੇ ਹੁੰਮ ਹੁਮਾ ਕੇ ਪਹੁੰਚੋ। ਅਸੀਂ ਸਮੂਹ Gunman Guard Contract Trade Union Punjab ਇੱਕ ਬਹੁਤ ਵੱਡਾ ਜਥਾ ਲੈ ਕੇ ਪਹੁੰਚ ਰਹੇ ਹਾਂ ਜੀ। ਅਸੀਂ ਪੂਰਾ ਸਮਰਥਨ ਕਰਦੇ ਹਾਂ ਜੀ ਇਸ ਰੋਸ ਧਰਨੇ 'ਚ, ਸੋ ਸ਼ਾਮਲ ਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।